ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਐਕਸ਼ਨ ਮੋਡ ਦੇ ਵਿੱਚ ਨੇ ਔਰ ਦੂਜੇ ਪਾਸੇ ਬਾਦਲਾਂ ਦਾ CA ਜਿਹੜਾ ਚੱਕਿਆ ਗਿਆ ਸਤਿੰਦਰ ਕੋਹਲੀ, ਉਹਦੇ ਨਾਲ ਇੱਕ ਬਹੁਤ ਵੱਡਾ ਪੰਜਾਬ ਦੀ ਸਰਕਾਰ ਨੂੰ ਉਹ ਸੁਰਾਖ ਲੱਭਿਆ ਕਿ ਪੰਜਾਬ ਦੇ ਲੋਕ ਇਹੀ ਜਾਣਨਾ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਉਹ ਇੱਕ ਐਡੀਟਰ ਵੀ ਹੈ, ਕਿਉਂਕਿ ਉਹਨਾਂ ਦੇ ਅਕਾਊਂਟ ਦੇਖਦਾ ਸੀ, SGPC ਦੇ ਅਕਾਊਂਟ ਦੇਖਦਾ ਸੀ ਔਰ ਬਹੁਤ ਵੱਡੀ ਉਹਨੂੰ ਤਨਖਾਹ ਵੀ ਦਿੱਤੀ ਜਾਂਦੀ ਸੀ, ਯਾਨੀ ਕਹੀਏ ਤਾਂ 10 ਕਰੋੜ ਰੁਪਈਆ ਇੱਕ ਸਾਲ ਦਾ। ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਹਾਹਾਕਾਰ ਮਚਾ ਦਿੱਤੀ ਹੈ ਕਿ ਬਾਦਲਾਂ ਦਾ ਬੰਦਾ ਚੱਕਿਆ ਗਿਆ, ਬੜਾ ਭਰੋਸੇਮੰਦ ਵੀ ਹੈ ਔਰ ਇਹ ਮਾਮਲਾ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਗਿਆ। ਜਿਹੜੀ ਖਬਰ ਮੈਂ ਹੁਣ ਤੁਹਾਡੇ ਨਾਲ ਸਾਂਝੀ ਕਰੂੰਗਾ, ਬੜੀ ਹੀ ਅਹਿਮ ਹੈ। ਯਾਨੀ ਇੱਕ ਪਾਸੇ ਪੰਜਾਬ ਦੀ ਸਰਕਾਰ ਨੂੰ ਮੈਂ ਤੁਹਾਡੇ ਯਾਦ ਕਰਵਾਉਣਾ ਚਾਹੂੰਗਾ, ਇੱਕ ਪਾਸੇ ਪੰਜਾਬ ਦੀ ਸਰਕਾਰ ਨੂੰ SGPC ਦੁਆਰਾ, ਬਹੁਤ ਸਾਰੇ ਇਹਨਾਂ ਦੇ ਪ੍ਰਧਾਨਾਂ ਦੁਆਰਾ ਕਿਹਾ ਗਿਆ ਸੀ ਕਿ ਸਾਡੇ ਮਾਮਲੇ ਦੇ ਵਿੱਚ ਪੰਜਾਬ ਦੀ ਸਰਕਾਰ ਦਖਲਅੰਦਾਜ਼ੀ ਨਾ ਕਰੇ। ਕਿਉਂ ਨਾ ਕਰੇ? ਆਖਿਰ ਉਸ ਗੱਲ ਦਾ ਮਤਲਬ ਕੀ ਸੀ? ਅੱਜ ਮੈਂ ਤੁਹਾਡੇ ਸਾਹਮਣੇ ਇਸ ਗੱਲ ਨੂੰ ਨਿਰਪੱਖ ਕਰੂੰਗਾ। ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦਾ CA ਚੱਕਿਆ ਗਿਆ ਨਾ, ਇਹ ਐਵੇਂ ਨਹੀਂ ਚੱਕਿਆ ਗਿਆ। ਇਹ ਪੰਜਾਬ ਦੀ ਸਰਕਾਰ ਦੇ ਦਰਅਸਲ ਦੇ ਵਿੱਚ ਐਕਸ਼ਨ ਦੇ ਨਾਲ ਹੀ ਚੱਕਿਆ ਗਿਆ। ਜੇਕਰ ਮੁੱਖ ਮੰਤਰੀ ਨੇ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਤਾਂ ਹੀ ਸੁਖਬੀਰ ਸਿੰਘ ਬਾਦਲ ਦਾ ਉਹ ਬੰਦਾ ਚੱਕਿਆ। ਹੁਣ ਉਹ ਕਿਉਂ ਕਹਿੰਦੇ ਸੀ ਕਿ ਸਰਕਾਰ ਐਕਸ਼ਨ ਨਾ ਕਰੇ? ਇਹ ਵੀ ਸੁਣ ਲਓ ਜਰਾ, ਕਿਉਂਕਿ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਪੰਜਾਬ ਦਾ ਸਾਡਾ ਪ੍ਰਸ਼ਾਸਨ ਉਸ ਗੱਲ ਤੇ ਐਕਸ਼ਨ ਨਹੀਂ ਲੈਂਦਾ, ਤਾਂ ਭਾਈ ਫਿਰ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਨਾ, ਇਹ ਫਿਰ ਤੁਹਾਡੇ ਸਾਹਮਣੇ ਨਹੀਂ ਆਉਣਾ ਸੀ। ਇਸ ਨੂੰ ਦੱਬਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਸੀ ਕਿ ਇਸ ਗੱਲ ਨੂੰ ਲੁਕੋ ਲਿਆ ਜਾਵੇ, ਕਿਉਂਕਿ ਇਹਦੇ ਵਿੱਚ ਕੱਲਾ ਉਹਦਾ ਫੜਿਆ ਜਾਣਾ ਨਹੀਂ, ਬਲਕਿ ਉਸ ਦੇ ਫੜੇ ਜਾਣ ਦੇ ਨਾਲ ਵੱਡਾ ਜਿਹੜਾ ਮਾਮਲਾ ਨਾ, ਉਹ ਬਾਦਲਾਂ ਦੇ ਨਾਲ ਜੁੜਦਾ ਹੈ। ਯਾਨੀ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਡੰਕੇ ਦੀ ਚੋਟ ਦੇ ਉੱਤੇ ਇਹ ਗੱਲ ਕਹਿੰਦੇ ਨੇ ਕਿ ਸਾਡੇ ਕੋਲ ਤਾਂ ਨਾ ਤਾਂ ਕੋਈ ਬੇਨਾਮੀ ਸੰਪਤੀ ਹੈ, ਜਿਹੜਾ ਪੈਸਾ ਮੈਂ ਬਣਾਇਆ ਉਹ ਇੱਕ ਨੰਬਰ ਦੇ ਵਿੱਚ ਬਣਾਇਆ। ਪਰ ਭਾਈ ਜਿਹੜਾ ਉਹ ਬੰਦਾ ਹੈ, ਉਹਦੇ ਕੋਲ ਬਾਦਲਾਂ ਦੀ ਬਹੁਤ ਵੱਡੀ ਕੁੰਡਲੀ ਹੈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਇਹ ਐਕਸ਼ਨ ਕਿਉਂ ਹੋ ਗਿਆ ਇਸੇ ਬੰਦੇ ਦੇ ਉੱਤੇ? ਮੈਂ ਤੁਹਾਨੂੰ ਇੱਕ ਗੱਲ ਹੋਰ ਯਾਦ ਕਰਵਾਉਣੀ ਚਾਹੁੰਦਾ ਕਿ ਇੱਕ ਪੰਜਾਬ ਦੀ ਸਰਕਾਰ ਨੇ ਬੇਅਦਬੀ ਦੇ ਉੱਤੇ ਕਾਨੂੰਨ ਪਾਸ ਕੀਤਾ ਸੀ। ਉਹ ਕਿਉਂ ਕੀਤਾ ਸੀ, ਉਹ ਵੀ ਮੈਂ ਤੁਹਾਨੂੰ ਉਸੇ ਦਿਨ ਹੀ ਦੱਸ ਦਿੱਤਾ ਸੀ ਕਿ ਉਹ ਸੁਖਬੀਰ ਸਿੰਘ ਬਾਦਲ ਨੂੰ ਚੱਕਣ ਦੇ ਵਾਸਤੇ ਕੀਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਉਹ ਨੇਤਾ ਨੇ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਭਾਈ ਬਾਦਲਾਂ ਦੇ ਕੋਲ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਮੀਨ ਜਾਇਦਾਦ ਆ। ਬਿਕਰਮ ਸਿੰਘ ਮਜੀਠੀਏ ਨੂੰ ਕਾਹਦੇ ਵਿੱਚ ਗ੍ਰਿਫਤਾਰ ਕੀਤਾ ਜੀ? ਉਹ ਵੀ ਬੇਨਾਮੀ ਸੰਪਤੀ ਦੇ ਵਿੱਚ ਹੀ ਹੈ। ਬੇਨਾਮੀ ਉਹਨੂੰ ਕਿਹਾ ਜਾਂਦਾ ਜਿਹੜੀ ਲੋੜ ਤੋਂ ਵੱਧ ਹੁੰਦੀ ਹੈ। ਇਸੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਹੁਣ ਜਿਹੜਾ ਇਹ ਮਾਮਲਾ ਹੈ, ਇਹ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਗਿਆ। ਸੁਖਬੀਰ ਸਿੰਘ ਬਾਦਲ ਵੀ ਗ੍ਰਿਫਤਾਰ ਹੋ ਸਕਦੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਘੇਰਾਬੰਦੀ ਪਤਾ ਕਿਵੇਂ ਕਰ ਰਹੇ ਨੇ? ਇੱਕ ਪਹਿਲਾਂ ਬੇਅਦਬੀਆਂ ਦੇ ਉੱਤੇ ਕਾਨੂੰਨ ਪਾਸ ਕਰਦੇ ਨੇ ਤਾਂ ਕਿ ਇਸ ਬੰਦੇ ਨੂੰ ਬੇਅਦਬੀ ਦੇ ਮਾਮਲੇ ਦੇ ਵਿੱਚ ਚੱਕਿਆ ਜਾਵੇ, ਔਰ ਉਸ ਤੋਂ ਬਾਅਦ ਇਹਨਾਂ ਦਾ ਐਡੀਟਰ ਫਸ ਜਾਂਦਾ, ਜਿਹੜਾ ਕਿ ਐਸਜੀਪੀਸੀ ਦਾ ਪੈਸਾ, ਬਾਦਲਾਂ ਦਾ ਪੈਸਾ, ਉਹਨਾਂ ਦੇ ਅਕਾਊਂਟ, ਸਾਰੀ ਦੇਖ ਰੇਖ ਉਹਦੇ ਹੱਥ ਦੇ ਵਿੱਚ। ਜਿਵੇਂ ਸਿੱਧੇ ਤੌਰ ਤੇ ਕਹਿ ਸਕਦੇ ਆ, ਬਾਦਲ ਉਸ ਦੀ ਮੁੱਠੀ ਦੇ ਵਿੱਚ ਨੇ। ਅੱਜ ਜੇਕਰ ਉਹ ਮੂੰਹ ਖੋਲੂਗਾ ਤਾਂ ਬਹੁਤ ਵੱਡੇ ਵੱਡੇ ਖੁਲਾਸੇ ਬਾਦਲਾਂ ਦੇ ਵੀ ਹੋਣਗੇ, ਐਸਜੀਪੀਸੀ ਦੇ ਵੀ ਹੋਣਗੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਜੇ ਕਰੋੜਾਂ ਦਾ ਮਾਮਲਾ ਦੱਸਿਆ ਜਾ ਰਿਹਾ ਨਾ, ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਫਸ ਸਕਦੇ ਨੇ। ਇਹ ਅੱਜ ਗੱਲ ਯਾਦ ਰੱਖਿਓ ਤੁਸੀਂ, ਸੁਖਬੀਰ ਸਿੰਘ ਬਾਦਲ ਪੱਕਾ ਇਸ ਮਾਮਲੇ ਦੇ ਵਿੱਚ 100 ਤੋਂ 100% ਜਨਤਾ, ਬਹੁਤ ਵੱਡੇ ਵੱਡੇ ਪੱਤਰਕਾਰ ਔਰ ਇਸ ਗੱਲ ਦੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਗ੍ਰਿਫਤਾਰ ਕਰੂਗੀ ਕਿਸੇ ਵੀ ਹਾਲ ਦੇ ਅੰਦਰ। ਕਿਉਂ? ਕਿਉਂਕਿ ਮਾਮਲਾ 328 ਸਰੂਪਾਂ ਦਾ। ਇੱਕ ਪਾਸੇ ਉਹਨੂੰ ਆਪਣੇ ਮਾਤਾ ਪਿਤਾ ਮੰਨਦੇ ਆ ਨਾ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ, ਸਾਰੇ ਸਿੱਖਾਂ ਨੂੰ ਹੁਕਮ ਹੈ ਕਿ ਗੁਰੂ ਮਾਨਿਓ ਗ੍ਰੰਥ, ਤੇ ਫੇਰ ਭਾਈ ਜਿਹੜੇ ਉਹਦੇ ਸਾਡੇ ਗੁਰੂ ਦੇ, ਸਾਡੇ ਪਿਓ ਦੇ ਅੰਗ ਪਾੜੇ ਨੇ, ਇਸ ਗੱਲ ਨੂੰ ਕੋਈ ਵੀ ਪੰਜਾਬੀ, ਕੋਈ ਵੀ ਹਿੰਦੂ ਭਾਈਚਾਰੇ ਦੇ ਵਿੱਚੋਂ ਵੀ ਨਹੀਂ ਸਹਾਰ ਰਿਹਾ। ਯਾਨੀ ਇਹ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਵੱਡੀ ਇੱਕ ਸੂਲੀ ਦੀ ਤਰ੍ਹਾਂ ਇਹ ਗੱਲ ਚੁੱਭ ਗਈ ਹੈ ਕਿ 328 ਸਰੂਪ ਗਏ ਤਾਂ ਗਏ ਕਿੱਥੇ? ਇਸੇ ਕਰਕੇ ਮੁੱਖ ਮੰਤਰੀ ਨੂੰ ਇਸ ਗੱਲ ਦੇ ਉੱਤੋਂ ਰੋਕਿਆ ਗਿਆ ਕਿ ਸਾਡੇ ਮਾਮਲੇ ਦੇ ਵਿੱਚ ਪੰਜਾਬ ਦੀ ਸਰਕਾਰ ਦਖਲ ਨਾ ਦੇਵੇ। ਤਾਂ ਹੁਣ ਤੁਸੀਂ ਇੱਕ ਗੱਲ ਤੇ ਆ ਜਾਓ ਭਾਈ, ਜੇਕਰ ਸੰਵਿਧਾਨ ਪੰਜਾਬ ਦੇ ਅੰਦਰ ਬਾਕੀ ਲੋਕਾਂ ਦੇ ਉੱਤੇ ਲਾਗੂ ਹੈ ਤਾਂ ਕੀ ਐਸਜੀਪੀਸੀ ਉਸ ਤੋਂ ਬਾਹਰ ਹੋ ਸਕਦੀ ਹੈ? ਜਾਂ ਐਸਜੀਪੀਸੀ ਦੇ ਮੈਂਬਰ, ਚਾਹੇ ਧਾਮੀ ਸਾਹਿਬ ਹੈ, ਚਾਹੇ ਭਾਈ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ, ਉਹ ਬਾਹਰ ਨਹੀਂ ਜਾ ਸਕਦੇ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਨੇ ਕਾਨੂੰਨ ਦੇ ਤਹਿਤ ਉਸ ਬੰਦੇ ਦੇ ਉੱਤੇ ਸ਼ਿਕੰਜਾ ਕੱਸ ਦਿੱਤਾ ਤੇ ਉਸ ਬੰਦੇ ਤੋਂ ਆਸ਼ੰਕਾ ਲਾਈ ਜਾ ਰਹੀ ਹੈ। ਲੋਕ ਅੰਦਾਜ਼ੇ ਲਾ ਰਹੇ ਨੇ, ਲੋਕਾਂ ਨੂੰ ਪੂਰੀ ਸ਼ੰਕਾ ਹੈ ਕਿ ਉਹ ਬੰਦਾ ਜਦੋਂ ਮੂੰਹ ਖੋਲੂਗਾ ਨਾ, ਉਹ ਬਾਦਲਾਂ ਦਾ ਉਹਦੇ ਵਿੱਚੋਂ ਕੋਈ ਨਾ ਕੋਈ ਨਮੂਨਾ ਜ਼ਰੂਰ ਪੇਸ਼ ਕਰੂਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਖੁਦ ਦਾ ਉਹ ਭਰੋਸੇਮੰਦ ਆ। ਐਸੇ ਕਰਕੇ ਪੰਜਾਬ ਦੇ ਅੰਦਰ ਇਹ ਬਹੁਤ ਵੱਡੀ ਚਰਚਾ ਛਿੜ ਗਈ ਹੈ ਕਿ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਪੰਜਾਬ ਦੀ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰੂਗੀ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭਾਈ ਇਹਨਾਂ ਦੇ ਹੱਕ ਦੇ ਵਿੱਚ ਪੂਰਾ ਤਕਰੀਬਨ ਤਕਰੀਬਨ ਪੰਜਾਬ ਆ ਚੁੱਕਿਆ, ਕਿਉਂਕਿ ਮਾਮਲਾ 328 ਸਰੂਪਾਂ ਦਾ ਨਾ ਜਿਹੜਾ, ਇਹਨੇ ਇੱਕ ਐਸਾ ਯਾਨੀ ਰਫ਼ਤਾਰ ਫੜੀ ਹੈ ਕਿ ਹੁਣ ਬਾਦਲਾਂ ਦੀ ਗ੍ਰਿਫਤਾਰੀ ਦੇ ਉੱਤੇ ਤਲਵਾਰ ਲਟਕੀ ਹੈ। ਯਾਨੀ ਸਿੱਧੇ ਤੌਰ ਤੇ ਕਹੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਅਚਾਨਕ ਖਬਰ ਆ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਵੀ ਗ੍ਰਿਫਤਾਰ ਕਰ ਲਏ ਗਏ ਨੇ, ਕਿਉਂਕਿ ਭਾਈ ਪੰਜਾਬ ਦੇ ਲੋਕਾਂ ਦੀ ਜਿਹੜੀ ਥਿਉਰੀ ਜਾਂ ਖਬਰਾਂ ਦੇ ਵਿੱਚੋਂ ਅੰਕੜੇ ਉਹ ਜਿਹੜੇ ਸਾਹਮਣੇ ਆ ਰਹੇ ਨੇ, ਸੁਖਬੀਰ ਬਾਦਲ ਵੱਲ ਨੂੰ ਜਾ ਰਹੇ ਨੇ ਕਿ ਸੁਖਬੀਰ ਬਾਦਲ ਗ੍ਰਿਫਤਾਰ ਹੋਣਗੇ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪਹਿਲਾਂ ਬੇਅਦਬੀਆਂ ਦੇ ਕਾਨੂੰਨ ਪਾਸ ਕੀਤਾ, ਉਹ ਵੀ ਇਹਨਾਂ ਕਰਕੇ ਕੀਤਾ। ਦੂਜਾ ਨੰਬਰ, ਇਹ ਲੋਕ ਇੰਨਾ ਜ਼ੋਰ ਕਿਉਂ ਲਾ ਰਹੇ ਸੀ ਕਿ ਸਾਡੇ ਮਸਲੇ ਦੇ ਵਿੱਚ ਪੰਜਾਬ ਦੀ ਸਰਕਾਰ ਦਖਲ ਹੀ ਨਾ ਦੇਵੇ? ਕਿਉਂ ਨਾ ਦੇਵੇ? ਉਹ ਵੀ ਪੰਜਾਬ ਦਾ ਮੁੱਦਾ ਹੈ, ਉਹ ਸਾਡੇ ਗੁਰੂਆਂ ਦਾ ਮੁੱਦਾ ਹੈ, ਉਹ ਅਕਾਲ ਤਖਤ ਸਾਹਿਬ ਦਾ ਮੁੱਦਾ ਹੈ। ਇਹਨੂੰ ਤਾਂ ਪੂਰਾ ਪੰਜਾਬ ਜਾਣਨਾ ਚਾਹੁੰਦਾ, ਇਹਦੇ ਤੇ ਤਾਂ ਦਖਲ ਜ਼ਰੂਰ ਦੇਣਾ ਚਾਹੀਦਾ ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਫਿਰ ਤਾਂ ਨਹੀਂ ਗੱਲ ਦੱਬੀ ਰਹਿ ਜਾਣੀ ਹੈ, ਲੁਕੀ ਛਿਪੀ ਰਹਿ ਜਾਣੀ ਹੈ। ਇਹ ਲੋਕ ਜਾਣਨਾ ਚਾਹੁੰਦੇ ਨੇ। ਦਰਅਸਲ ਦੇ ਵਿੱਚ ਉਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਕਸ਼ਨ ਕੀਤਾ ਹੈ, ਤਾਂ ਹੁਣ ਸਭ ਤੋਂ ਵੱਡੀ ਆਸ਼ੰਕਾ ਸੁਖਬੀਰ ਬਾਦਲ ਵੱਲ ਨੂੰ ਚਲੀ ਗਈ ਹੈ। ਜੇਕਰ ਹੁਣ ਉਹਨਾਂ ਦੇ CA ਨੇ ਮੂੰਹ ਖੋਲ੍ਹ ਦਿੱਤਾ ਕੋਈ ਤੇ ਉਹਨੇ ਕਹਿ ਦਿੱਤਾ ਕਿ ਇਹਦੇ ਵਿੱਚ ਫਲਾਨਾ ਢਿੰਗੜਾ ਜਾਂ ਕੋਈ ਆਹ ਸ਼ਾਮਲ ਹੈ ਜਾਂ ਇਹਨਾਂ ਦੇ ਕੋਲ ਬੇਨਾਮੀ ਸੰਪਤੀ ਹੈ, ਤੇ ਫੇਰ ਕੀ ਕਰੋਗੇ? ਇਹ ਮਾਮਲਾ ਬੜਾ ਗੰਭੀਰ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕੁਝ ਹੀ ਦਿਨਾਂ ਦੇ ਅੰਦਰ, ਯਾਨੀ 2-4 ਦਿਨਾਂ ਦੇ ਅੰਦਰ ਅੰਦਰ ਸੁਖਬੀਰ ਬਾਦਲ ਦਾ ਬੰਦਾ ਉਹ ਨਾਂ ਲੈ ਸਕਦਾ ਕਿ ਭਾਈ ਇਹਦੇ ਕੋਲ ਬੇਨਾਮੀ ਸੰਪਤੀ ਹੈਗੀ ਹੈ। ਹੁਣ ਉਸੇ ਤੋਂ ਪਤਾ ਲੱਗਣਾ ਕਿ ਹੈਗੀ ਹੈ ਜਾਂ ਨਹੀਂ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।